ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ। ਭੈਣ ਕਹਿੰਦੀ ਵੀ ਜਿੱਦਾਂ ਦੀ ਇਹ ਫਰਸ਼ ਆ ਵੀ ਇਹ 'ਤੇ ਪੋਚਾ ਲਗਾ ਕੇ ਹੈ ਨਾ ਦੱਸੋ ਵੀ ਇਹਦੇ ਵਿੱਚ ਕੀ ਚੀਜ਼ ਪਾ ਸਕਦੇ ਹਾਂ ਆਪਾਂ ਤੇ ਜਿਹਦੇ ਨਾਲ ਫਰਸ਼ ਵਧੀਆ ਹੋ ਜੇ ਤੇ ਆਪਾਂ ਨੂੰ ਸਰਦੀਆਂ ਦੇ ਵਿੱਚ 2-3 ਦਿਨ ਪੋਚਾ ਲਾਉਣ ਦੀ ਲੋੜ ਨਾ ਪਵੇ, ਹੈ ਨਾ। ਤੇ ਚਲੋ ਜੀ, ਮੈਂ ਉਹ ਭੈਣ ਦਾ ਕਮੈਂਟ ਰੀਡ ਕੀਤਾ ਤੇ ਮੈਂ ਵੀ ਸੋਚਿਆ ਵੀ ਕਿਉਂ ਨਾ ਵੀਡੀਓ ਬਣਾਈ ਜਾਵੇ, ਹੈ ਨਾ, ਤੇ ਦੱਸਿਆ ਜਾਵੇ। ਸਾਡੇ ਇਹ ਬਾਹਰ ਫਰਸ਼ ਹੈਗੀ ਹੈ ਰਸੋਈ ਦੇ ਵਿੱਚ ਤੇ ਮੈਂ ਜਿਹੜੇ ਤਰੀਕੇ ਨਾਲ ਪੋਚਾ ਲਾਉਂਦੀ ਹਾਂ, ਮੈਂ ਤੁਹਾਨੂੰ ਵੀ ਦੱਸਦੀ ਹਾਂ। ਦੇਖੋ, ਫਰਸ਼ 'ਤੇ ਦਾਗ ਧੱਬੇ ਪਏ ਹੋਏ ਆ, ਦਾਗ ਪੈ ਜਾਂਦੇ ਆ, ਡੁੱਲ੍ਹ ਜਾਂਦਾ ਕੁਛ ਨਾ ਕੁਛ, ਹੈ ਨਾ, ਫਰਸ਼ 'ਤੇ ਡੁੱਲ੍ਹ ਜਾਂਦਾ ਗਾ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਆਪਾਂ ਇਸਤੇਮਾਲ ਕਰਦੇ ਹਾਂ ਵੀ ਹੈ ਨਾ ਪੋਚਾ 2-3 ਦਿਨ ਮੈਂ ਨਹੀਂ ਲਾਉਂਦੀ ਹੁੰਦੀ ਰਸੋਈ ਦੇ ਵਿੱਚ, ਸਾਫ਼ ਰਹਿੰਦੀ ਹੈ ਜਦੋਂ ਮੈਂ ਇੱਕ ਚੀਜ਼ ਪਾ ਕੇ ਜਿਹੜੀ ਨਾ ਪੋਚਾ ਲਾ ਦਿੰਦੀ ਹਾਂ। ਇਹ ਹੈ ਜੀ ਸ਼ੈਂਪੂ। ਸ਼ੈਂਪੂ ਲੈਤਾ, ਕੋਈ ਵੀ ਲੈ ਸਕਦੇ, ਕੋਈ ਹੋਰ ਮੈਂ ਚੀਜ਼ ਨਹੀਂ ਪਾਉਂਦੀ ਇਹਦੇ ਵਿੱਚ। ਤੇ ਇੱਕ ਚਮਚਾ ਆਪਾਂ ਭਰ ਕੇ ਸ਼ੈਂਪੂ ਦਾ ਪਾ ਲਾਂਗੇ। ਇਹਦੇ ਵਿੱਚ ਮੈਂ ਕੁਛ ਨਹੀਂ ਪਾਉਂਦੀ ਹੁੰਦੀ, ਨਾ ਤਾਂ ਕੋਈ ਬੇਕਿੰਗ ਪਾਊਡਰ, ਨਾ ਹੀ ਕੋਈ ਸਿਰਕਾ ਵਗੈਰਾ, ਹੈ ਨਾ, ਕੁਛ ਨਹੀਂ ਪਾਉਣਾ। ਇਕੱਲਾ ਸ਼ੈਂਪੂ ਪਾ ਕੇ ਤੁਸੀਂ ਪੋਚਾ ਲਾ ਕੇ ਦੇਖਿਓ, ਬਹੁਤ ਵਧੀਆ ਪੋਚਾ ਲੱਗਦਾ, ਬਹੁਤ ਸਫਾਈ ਆਉਂਦੀ ਹੈ ਤੇ ਬਹੁਤ ਸਾਫ਼ ਰਹਿੰਦਾ ਜਗ੍ਹਾ ਵੀ ਤੇ ਨਾ ਹੀ ਮੱਖੀ ਮੱਛਰ ਆਉਂਦਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਪੋਚਾ ਲਾਉਂਗੇ, ਗਰਮ ਪਾਣੀ ਦੇ ਵਿੱਚ ਤੁਸੀਂ ਸ਼ੈਂਪੂ ਪਾ ਲਿਓ, ਇੱਕ ਚਮਚਾ ਭਰ ਕੇ ਸ਼ੈਂਪੂ ਦਾ ਪਾ ਸਕਦੇ ਹੋ। ਤੇ ਜਦੋਂ ਝੱਗ ਹੋ ਗਈ ਦੇਖੋ, ਤੇ ਹੁਣ ਆਪਾਂ ਇੱਥੇ ਪੋਚਾ ਲਗਾਉਣਾ ਸ਼ੁਰੂ ਕਰਾਂਗੇ ਤੇ ਪੋਚੇ ਨੂੰ ਆਪਾਂ ਨਿਚੋੜ ਲਾਂਗੇ ਤੇ ਨਿਚੋੜ ਕੇ ਪੋਚਾ ਲਾਵਾਂਗੇ। ਤੁਸੀਂ ਦੇਖਿਓ ਫਰਸ਼ ਕਿੰਨੀ ਵਧੀਆ ਹੋ ਜੂਗੀ। ਦੇਖੋ, ਮੈਂ ਪੋਚਾ ਲਾਉਣ ਲੱਗ ਗਈ। ਦੇਖੋ, ਸਾਡੀ ਫਰਸ਼ ਸਾਫ਼ ਪਈ ਹੈ, ਤੁਸੀਂ ਦੇਖ ਵੀ ਸਕਦੇ ਹੋ। ਮੈਂ ਰੋਜ਼ ਡੇਲੀ ਪੋਚਾ ਨਹੀਂ ਲਾਉਂਦੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਮੈਂ 2-3 ਦਿਨਾਂ ਬਾਅਦ ਪੋਚਾ ਲਾਉਂਦੀ ਹਾਂ। ਇਹ ਫਰਸ਼ ਇੰਨੀ ਸਾਫ਼ ਰਹਿੰਦੀ ਹੈ ਜਦੋਂ ਆਪਾਂ ਸ਼ੈਂਪੂ ਪਾ ਕੇ ਪੋਚਾ ਲਾਉਂਦੇ ਹਾਂ। ਸ਼ੈਂਪੂ ਕੋਈ ਵੀ ਲੈ ਸਕਦੇ ਹੋ, ਕਲੀਨਿਕ ਪਲੱਸ ਲੈ ਲਓ, ਚਾਹੇ ਵਾਟਿਕਾ ਲੈ ਲਓ, ਚਾਹੇ ਜਿਹੜਾ ਵੀ ਤੁਸੀਂ ਯੂਜ ਕਰਦੇ ਹੋ ਉਹ ਲੈ ਸਕਦੇ ਹੋ। ਤੇ ਦੇਖੋ ਜੀ, ਵਧੀਆ ਪੋਚਾ ਲੱਗ ਰਿਹਾ ਤੇ ਦਾਗ ਧੱਬੇ ਜਿਹੜੇ ਸਾਰੇ ਲਹਿ ਜਾਣਗੇ, ਜਿਹੜੇ ਇੱਥੇ ਦਾਗ ਪਏ ਹੋਣਗੇ ਕੋਈ ਘਿਓ ਦੇ। ਦੇਖੋ, ਰਸੋਈ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ ਨਾ ਉਹ ਹੋ ਜਾਂਦਾ ਗਾ, ਹਜੇ ਅੰਦਰ ਆਪਣੇ ਇੰਨਾ ਗੰਦ ਨਹੀਂ ਪੈਂਦਾ ਜਿੰਨਾ ਰਸੋਈ 'ਚ ਪੈ ਜਾਂਦਾ, ਕਿਉਂਕਿ ਚੀਜ਼ ਡੁੱਲ੍ਹ ਜਾਂਦੀ ਹੈ ਮੱਲੋ ਮੱਲੀ। ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਹੱਥ ਨਾਲ ਹੈ ਨਾ ਮੋਬਾਇਲ ਫੜਿਆ ਹੋਇਆ ਤੇ ਇੱਕ ਹੱਥ ਨਾਲ ਪੋਚੇ ਲਗਾ ਰਹੀ ਹਾਂ ਤੇ ਕਿੰਨੇ ਵਧੀਆ ਪੋਚੇ ਲੱਗ ਗਏ ਨੇ ਆਪਣੇ ਤੇ ਫਰਸ਼ ਕਿੰਨਾ ਵਧੀਆ ਹੋ ਗਿਆ। ਇਹ ਫਰਸ਼ ਥੋੜ੍ਹਾ ਜਿਹਾ ਟੁੱਟਿਆ ਫੁੱਟਿਆ ਜਿਹਾ ਤੇ ਸਾਫ਼ ਨਹੀਂ ਹੈਗਾ, ਸਾਰਾ ਕਲੀਅਰ ਨਹੀਂ ਹੈਗਾ, ਤੇ ਫੇਰ ਵੀ ਤੁਸੀਂ ਦੇਖ ਸਕਦੇ ਹੋ ਫਰਸ਼ ਕਿੰਨਾ ਵਧੀਆ ਹੋ ਗਿਆ।
ਫਰਸ਼ ਵਧੀਆ ਹੋ ਜਾਂਦਾ ਜਮਾਂ ਸਾਫ਼ ਤੇ ਇਹਦੇ ਵਿੱਚੋਂ ਰੇਤਾ ਰੂਤਾ ਸਾਰਾ ਨਿਕਲ ਜਾਂਦਾ ਇਸ ਤਰੀਕੇ ਨਾਲ। ਜੇ ਤੁਸੀਂ ਇਸ ਤਰੀਕੇ ਨਾਲ ਪੋਚੇ ਲਗਾਓਗੇ ਸਰਦੀਆਂ ਦੇ ਵਿੱਚ, ਹੈ ਨਾ, ਇਹ ਫਰਸ਼ 'ਤੇ ਤੁਹਾਨੂੰ 2-3 ਦਿਨ ਪੋਚਾ ਲਗਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ। ਤੇ ਜੇ ਆਪਾਂ ਸੰਭਾਲ ਕੇ ਥੋੜ੍ਹਾ ਜਿਹਾ ਕੰਮ ਕਰਾਂਗੇ, ਹੈ ਨਾ, ਜੇ ਚੀਜ਼ਾਂ ਡੋਲੀ ਜਾਵਾਂਗੇ ਫਿਰ ਤਾਂ ਆਪਾਂ ਨੂੰ ਲੋੜ ਪੈਂਦੀ ਹੈ। ਜੇ ਆਪਾਂ ਥੋੜ੍ਹਾ ਜਿਹਾ ਹੱਥ 'ਤੇ ਕੰਟਰੋਲ ਰੱਖਾਂਗੇ ਵੀ ਚੀਜ਼ ਡੁੱਲੇ ਨਾ, ਹੈ ਨਾ। ਚਲੋ ਬੱਚੇ ਤਾਂ ਡੋਲ੍ਹ ਦਿੰਦੇ ਆ, ਵੱਡੇ ਤਾਂ ਆਪਾਂ ਹੁਣ ਐਂ ਡੋਲੀ ਵੀ ਨਹੀਂ ਜਾਂਦੇ, ਉਹ ਤਾਂ ਜੇ ਕੁਦਰਤੀ ਡੁੱਲ ਜੇ ਡੁੱਲ ਜੇ, ਹੈ ਨਾ। ਤੇ ਬਹੁਤ ਸਾਫ਼ ਹੋ ਗਿਆ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਸੁੱਕ ਕੇ ਫਰਸ਼ ਕਿੰਨਾ ਵਧੀਆ ਹੋ ਗਿਆ। ਤੇ ਮੈਂ ਤੁਹਾਨੂੰ ਦੂਜੇ ਦਿਨ ਦੀ ਵੀਡੀਓ ਵੀ ਲਗਾਉਂਗੀ, ਦਿਖਾਉਂਗੀ ਵੀ ਫਰਸ਼ ਕਿੰਨਾ ਸਾਫ਼ ਪਿਆ। ਤੁਸੀਂ ਦੇਖ ਲਿਓ, ਅਸੀਂ ਕੰਮ ਕਰਦੇ ਹਾਂ ਰਸੋਈ ਦੇ ਵਿੱਚ, ਆਪਾਂ ਚੀਜ਼ ਤਾਂ ਚੱਕਦੇ ਹਾਂ, ਹੈ ਨਾ। ਅੱਜ ਹੋ ਗਿਆ ਜੀ ਦੂਸਰਾ ਦਿਨ, ਦੇਖੋ ਧੁੰਦ ਕਿੰਨੀ ਆ ਤੇ ਸਵੇਰ ਦਾ ਟਾਈਮ ਆ। ਮੈਂ ਤੁਹਾਨੂੰ ਫਰਸ਼ ਦਿਖਾਉਂਗੀ, ਦੇਖੋ ਰਸੋਈ ਤੁਹਾਨੂੰ ਸਾਹਮਣੇ ਦਿਸ ਰਹੀ ਹੈ। ਦੇਖੋ ਮੈਂ ਕੰਮ ਵੀ ਕਰ ਰਹੀ ਹਾਂ, ਉੱਥੇ ਮਧਾਣੀ ਵਗੈਰਾ ਲੱਗੀ ਹੋਈ ਹੈ, ਹਨਾ। ਅੰਦਰ ਕਿਚਨ 'ਚ ਅਸੀਂ ਕੰਮ ਕਰਦੇ ਹਾਂ, ਬਾਹਰ ਵੀ ਕਰਦੇ ਹਾਂ, ਹਨਾ। ਤਾਂ ਤੁਹਾਨੂੰ ਦਿਖਾਉਣੀ ਹੈ ਜੀ, ਦੇਖੋ ਫਰਸ਼ ਕਿੰਨਾ ਸਾਫ਼ ਪਿਆ ਤੇ ਸਾਰਾ ਆਪਾਂ ਕੰਮ ਕਰਦੇ ਹਾਂ ਇੱਥੇ, ਹਨਾ, ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਇੱਥੇ ਪੋਚਾ ਲਾਉਣ ਦੀ ਜ਼ਰੂਰਤ ਨਹੀਂ, ਇਕੱਲਾ ਝਾੜੂ ਲਗਾਤਾ ਮੈਂ ਤੇ ਹੁਣ ਪੋਚਾ ਨਹੀਂ ਲਾਵਾਂਗੇ ਆਪਾਂ। ਇੰਨੀ ਠੰਡ ਦੇ ਵਿੱਚ ਰੋਜ਼-ਰੋਜ਼ ਪੋਚਾ ਨਹੀਂ ਲੱਗਦਾ। ਤੇ ਇਹ ਮੇਰੀ ਕਿਸੇ ਭੈਣ ਦਾ ਕਮੈਂਟ ਸੀ, ਉਹ ਵੀਡੀਓ ਜ਼ਰੂਰ ਦੇਖੇ, ਉਹਨਾਂ ਲਈ ਮੈਂ ਵੀਡੀਓ ਬਣਾਈ ਹੈ।
ਜ਼ਰੂਰ ਸਬਸਕ੍ਰਾਈਬ ਕਰ ਲਿਓ।